ਰੱਦ ਕਰਨ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਨੂੰ, ਸਿੰਘ ਸਾਹਿਬਾਨ ਜਿਹੜੇ ਦੂਸਰੇ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਨੂੰ ਲਾਹਿਆ ਗਿਆ। ਨਿਰੋਲ ਧਾਰਮਿਕ ਮਾਣ ਮਰਿਆਦਾ ਦਾ ਇਹ ਜਥੇਦਾਰ ਦੀ ਪਦਵੀ ਦਾ ਮੈਂ ਸਮਝਦਾ ਵੀ ਬਹੁਤ ਵੱਡਾ ਨਿਰਾਦਰ ਕੀਤਾ ਗਿਆ। ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ, ਇਹਨੇ ਬਹੁਤ ਹੀ ਮੰਦਭਾਗਾ ਫੈਸਲਾ ਲਿਆ ਤੇ ਉਲਟਾ ਜਦੋਂ ਇਹ ਤਾਜਪੋਸ਼ੀ ਜਿਹਨੂੰ ਕਹਿੰਦੇ ਨੇ, ਉਹ ਵੀ ਬਹੁਤ ਵੱਡੀ ਮੈਂ ਸਮਝਦਾ ਘਿਨਾਉਣੀ ਹਰਕਤ ਨਾਲ ਕੀਤੀ ਗਈ ਹੈ, ਜਿਹੜੀ ਸਿੱਖ ਜਗਤ ਨੂੰ ਕਦੇ ਵੀ ਪ੍ਰਵਾਨ ਨਹੀਂ। ਜਿਨ੍ਹਾਂ ਨੇ ਗੁਰਧਾਮਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਣਾ ਸੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ, ਉਹ ਆਪ ਹੀ ਗੁਰਮਤਿ ਮਰਿਆਦਾ ਦੀਆਂ ਧੱਜੀਆਂ ਉਡਾ ਰਹੀਆਂ ਨੇ। ਕਿੱਡੀ ਕੌਮ ਦੀ ਬਦਕਿਸਮਤੀ ਹੈ, ਏਡੇ ਵੱਡੇ ਸਾਡੇ ਪਵਿੱਤਰ ਸਥਾਨ ਤਖਤ, ਇੱਕ ਬੰਦਾ ਦੋ ਤਖਤਾਂ ਦਾ ਜਥੇਦਾਰ ਹੈ, ਕਿਉਂ ਕੌਮ ਕੋਲ ਹੋਰ ਬੰਦਾ ਕੋਈ ਨਹੀਂ ਹੈਗਾ? ਸੋ ਬਹੁਤ ਹੀ ਮੰਦਭਾਗੇ ਫੈਸਲੇ ਨੇ ਸ਼੍ਰੋਮਣੀ ਕਮੇਟੀ ਨੇ ਜੋ ਪਿਛਲੇ ਦਿਨ ਕੀਤਾ। ਸਿਰ ਜੋੜ ਕੇ ਬੈਠਣ ਦੀ ਥਾਂ ਤੇ ਇੱਕ ਕੌਮ ਦੇ ਵਿੱਚ ਪਾਟੋ ਧੜ ਪਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜੋ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖਲੋ ਕੇ ਸਿੰਘ ਸਾਹਿਬਾਨਾਂ ਨੇ ਅਕਾਲੀ ਲੀਡਰਸ਼ਿਪ ਨੂੰ ਉਹਨਾਂ ਦੀਆਂ ਗਲਤੀਆਂ ਦਾ ਅਹਿਸਾਸ ਕਰਵਾਇਆ ਸੀ ਤੇ ਉਹਨਾਂ ਨੇ ਉਸ ਗਲਤੀ ਨੂੰ ਹੁੰਗਾਰਾ ਭਰ ਕੇ ਕਿਹਾ ਸੀ ਵੀ ਸਾਥੋਂ ਹੋਈਆਂ ਨੇ, ਪਰ ਕੁਝ ਦਿਨਾਂ ਬਾਅਦ ਹੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਤੇ ਦੂਸ਼ਣਬਾਜ਼ੀ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ। ਫਿਰ 26 ਕੁ ਦਿਨ ਬਾਅਦ ਹੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰ ਦਿੱਤਾ। ਗਿਆਨੀ ਸੁਲਤਾਨ ਸਿੰਘ ਜੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ, ਉਹਨਾਂ ਦੀ ਵੀ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਚਾਹੀਦਾ ਤੇ ਇਹ ਸੀ ਵੀ 2 ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕੀਤਾ ਜਾਂਦਾ, ਪਰ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਵੀਰ ਜਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਇੱਕ ਪਰਿਵਾਰ ਦੇ ਗਲਬੇ ਹੇਠ ਨੇ, ਉਸ ਪਰਿਵਾਰ ਨੂੰ ਸਿੱਖੀ ਪਰੰਪਰਾਵਾਂ ਦਾ ਕੋਈ ਗਿਆਨ ਨਹੀਂ। ਸਿਰਫ ਇੱਕ ਬੰਦੇ ਨੂੰ ਬਚਾਉਣ ਵਾਸਤੇ ਸਾਰਾ ਪੰਥ, ਸ਼੍ਰੋਮਣੀ ਕਮੇਟੀ ਜਿਹੜੀ ਹਜ਼ਾਰਾਂ ਕੁਰਬਾਨੀਆਂ ਕਰਕੇ ਸਾਡੇ ਬਜ਼ੁਰਗਾਂ ਨੇ ਸਥਾਪਿਤ ਕੀਤੀ ਸੀ ਤੇ ਡੇਰਿਆਂ ਚੋਂ, ਨਨਕਾਣਾ ਸਾਹਿਬ ਦੇ ਗੁਰਧਾਮਾਂ ਤੋਂ ਨਰੈਣੂ ਮਹੰਤ ਵਰਗਿਆਂ ਨੂੰ ਬੜਾ ਜੱਦੋ-ਜਹਿਦ ਕਰਕੇ ਕੱਢਿਆ, ਬੜੀਆਂ ਸ਼ਹਾਦਤਾਂ ਦਿੱਤੀਆਂ ਤੇ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ ਸੀ ਵੀ ਗੁਰੂ ਘਰਾਂ ਦਾ ਪ੍ਰਬੰਧ ਸੁਚਾਰੂ ਤਰੀਕੇ ਨਾਲ ਕੀਤਾ ਜਾਵੇ।
ਪਰ ਮੈਂ ਹੈਰਾਨ ਆ, ਭਾਈ ਗੁਰਦਾਸ ਸਾਹਿਬ ਦੇ ਬੋਲ ਨੇ, ਜੇ ਘਰ ਭੰਨੈ ਪਾਹਰੂ ਕੌਣ ਰੱਖਣ ਹਾਰਾ। ਜੇ ਘਰ ਦਾ ਪਹਿਰੇਦਾਰ ਜਿੰਦਰੇ ਭੰਨ ਲਵੇ ਤੇ ਉਹ ਘਰ ਦੀ ਰਖਵਾਲੀ ਕੌਣ ਕਰੇਗਾ? ਜਿਨ੍ਹਾਂ ਨੇ ਗੁਰਧਾਮਾਂ ਦੀ ਪਵਿੱਤਰਤਾ ਨੂੰ ਕਾਇਮ ਰੱਖਣਾ ਸੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨਾਂ ਨੇ, ਉਹ ਆਪ ਹੀ ਗੁਰਮਤਿ ਮਰਿਆਦਾ ਦੀਆਂ ਧੱਜੀਆਂ ਉਡਾ ਰਹੀਆਂ ਨੇ। ਤੇ ਪਹਿਲੇ ਸਿੰਘ ਸਾਹਿਬ ਰਾਤੋਂ ਰਾਤ ਲਾਹ ਦਿਓ ਜੀ, ਦੂਜਾ ਨਵਾਂ ਬੰਦਾ ਲਿਆ ਕੇ ਫਿੱਟ ਕਰਨਾ ਹੈ। ਤੇ 10 ਵਜੇ ਦਾ ਸਵੇਰੇ ਟਾਈਮ ਦਿੱਤਾ ਤੇ 2:50 ਤੇ ਜਦੋਂ Guru Granth Sahib Ji ਪ੍ਰਕਾਸ਼ ਵੀ ਨਹੀਂ ਕੀਤੇ ਗਏ ਤੇ ਉਹਨਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸਰੋਪੇ ਦੇ ਕੇ ਕਿਸੇ ਜਥੇਬੰਦੀ ਨੂੰ, ਕਿਸੇ ਦਲ ਪੰਥ ਨੂੰ, ਕਿਸੇ ਨੂੰ ਵੀ ਭਰੋਸੇ 'ਚ ਨਾ ਲੈਣਾ। ਇੱਕ ਸਕੱਤਰ ਜਾਂ ਸ਼੍ਰੋਮਣੀ ਕਮੇਟੀ ਦਾ ਮੈਨੇਜਰ ਜਾਂ ਉੱਥੇ ਹੈੱਡ ਗ੍ਰੰਥੀ ਮੌਕੇ ਤੇ ਉਹਨਾਂ ਨੇ ਸਿਰੋਪਾਉ ਦੇ ਕੇ ਜੈਕਾਰੇ ਛੱਡ ਦੇਣੇ। ਨਿਰੋਲ ਧਾਰਮਿਕ ਮਾਣ ਮਰਿਆਦਾ ਦਾ ਇਹ ਜਥੇਦਾਰ ਦੀ ਪਦਵੀ ਦਾ ਮੈਂ ਸਮਝਦਾ ਵੀ ਬਹੁਤ ਵੱਡਾ ਨਿਰਾਦਰ ਕੀਤਾ ਗਿਆ। ਇਹ ਸ਼੍ਰੋਮਣੀ ਕਮੇਟੀ ਜਿਹੜੀ ਹੈ ਇਹਨੇ ਬਹੁਤ ਹੀ ਮੰਦਭਾਗਾ ਫੈਸਲਾ ਲਿਆ ਤੇ ਉਲਟਾ ਜਦੋਂ ਇਹ ਤਾਜਪੋਸ਼ੀ ਜਿਹਨੂੰ ਕਹਿੰਦੇ ਨੇ, ਉਹ ਵੀ ਬਹੁਤ ਵੱਡੀ ਮੈਂ ਸਮਝਦਾ ਘਿਨਾਉਣੀ ਹਰਕਤ ਨਾਲ ਕੀਤੀ ਗਈ ਹੈ, ਜਿਹੜੀ ਸਿੱਖ ਜਗਤ ਨੂੰ ਕਦੇ ਵੀ ਪ੍ਰਵਾਨ ਨਹੀਂ। ਜਦੋਂ ਦਲ ਪੰਥ ਜਾਂ ਜਥੇਬੰਦੀਆਂ ਨੂੰ ਭਰੋਸੇ 'ਚ ਨਹੀਂ ਲਿਆ ਤੇ ਕਿਸ ਮੂੰਹ ਨਾਲ ਹੁਣ ਇਹਨਾਂ ਦੇ ਸਮਾਗਮਾਂ ਤੇ, ਦਲ ਪੰਥਾਂ ਦੇ ਜਥੇਬੰਦੀਆਂ ਦੇ ਸਮਾਗਮਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਪੇ ਬਣਾਏ ਜਥੇਦਾਰ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਆਉਣਗੇ ਤੇ ਕਿਸ ਤਰੀਕੇ ਨਾਲ ਕੌਮ ਉਹਨਾਂ ਨੂੰ ਸਤਿਕਾਰ ਦੇਵੇਗੀ? ਸਿਰਫ ਤੇ ਸਿਰਫ 2 ਦਸੰਬਰ ਦੇ ਫੈਸਲੇ ਨੂੰ ਰੱਦ ਕਰਨ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਨੂੰ, ਸਿੰਘ ਸਾਹਿਬਾਨ ਜਿਹੜੇ ਦੂਸਰੇ ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਨੂੰ ਲਾਹਿਆ ਗਿਆ ਤੇ ਇਸ ਬੰਦੇ ਨੂੰ ਲਿਆ ਕੇ ਬਾਹਰੋਂ ਫਿੱਟ ਕੀਤਾ ਗਿਆ। ਕਿੱਡੀ ਕੌਮ ਦੀ ਬਦਕਿਸਮਤੀ ਹੈ, ਏਡੇ ਵੱਡੇ ਸਾਡੇ ਪਵਿੱਤਰ ਸਥਾਨ ਤਖਤ, ਇੱਕ ਬੰਦਾ ਦੋ ਤਖਤਾਂ ਦਾ ਜਥੇਦਾਰ ਹੈ, ਕਿਉਂ ਕੌਮ ਕੋਲ ਬੰਦਾ ਕੋਈ ਨਹੀਂ ਹੈਗਾ? ਮੈਂ ਪਹਿਲਾਂ ਵੀ ਬੇਨਤੀ ਕਰ ਰਿਹਾ ਵੀ ਉਦੋਂ ਵੀ ਪਹਿਲੇ ਜਥੇਦਾਰਾਂ ਵੇਲੇ ਵੀ ਇੱਕੋ ਹੀ ਜਥੇਦਾਰ, ਉਹ ਅਕਾਲ ਤਖਤ ਦਾ ਵੀ, ਉਹ Darbar Sahib ਦਾ ਵੀ, Darbar Sahib ਵਾਲਾ ਹੀ ਸ੍ਰੀ ਕੇਸਗੜ੍ਹ ਸਾਹਿਬ ਵਾਲਾ ਵੀ, ਕਿਉਂ ਬਾਕੀ ਸੰਗਤ 'ਚ ਬੰਦੇ ਹੈ ਨਹੀਂ ਗੇ? ਸੋ ਬਹੁਤ ਹੀ ਮੰਦਭਾਗੇ ਫੈਸਲੇ ਨੇ ਸ਼੍ਰੋਮਣੀ ਕਮੇਟੀ ਨੇ ਜੋ ਪਿਛਲੇ ਦਿਨ ਕੀਤਾ। ਸਿਰ ਜੋੜ ਕੇ ਬੈਠਣ ਦੀ ਥਾਂ ਤੇ ਇੱਕ ਕੌਮ ਦੇ ਵਿੱਚ ਪਾਟੋ ਧਾੜ ਪਾਈ ਗਈ ਹੈ ਤੇ ਮੈਂ ਸਮਝਦਾ ਵੀ ਇਸ ਪਾਟੋ ਧਾੜ ਨਾਲ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ। ਸਤਿਕਾਰਤ ਪਦਵੀਆਂ ਦੀ ਨਿਰਾਦਰੀ ਹੋਈ ਹੈ ਤੇ ਜਦੋਂ ਮਰਜ਼ੀ ਤੁਸੀਂ ਲਾਹ ਦਿਓ ਤੇ ਜਦੋਂ ਮਰਜ਼ੀ ਤੁਸੀਂ ਹਟਾ ਦਿਓ। ਜਦੋਂ ਲਾਉਣਾ ਹੁੰਦਾ ਬੜਾ ਸਤਿਕਾਰ ਦਿੰਦੇ ਹੋ, ਜਦੋਂ ਹਟਾਉਣਾ ਹੁੰਦਾ ਉਦੋਂ ਬੇਇੱਜ਼ਤ ਕਰਕੇ ਘਰ ਬਿਠਾ ਦਿੰਦੇ ਹੋ। ਇਹ ਕੋਈ ਸੋਭਾ ਵਾਲੀ ਗੱਲ ਨਹੀਂ। ਜਥੇਦਾਰ ਗਿਆਨੀ ਜੋਗਿੰਦਰ ਸਿੰਘ ਜੀ ਨੇ 2000 ਸਨ ਵਿੱਚ ਕਿਹਾ ਸੀ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਜਥੇਦਾਰਾਂ ਨੂੰ, ਸਿੰਘ ਸਾਹਿਬਾਨਾਂ ਨੂੰ ਲਾਉਣ ਦਾ ਤੇ ਹਟਾਉਣ ਦਾ, ਪਰ 25 ਸਾਲਾਂ 'ਚ ਅੱਜ ਤੱਕ ਬਣ ਨਹੀਂ ਸਕਿਆ।
ਇਹ ਬਹੁਤ ਜ਼ਰੂਰੀ ਹੈ ਕਿ ਸਮੁੱਚੀਆਂ ਜਥੇਬੰਦੀਆਂ ਨੂੰ ਭਰੋਸੇ 'ਚ ਲੈ ਕੇ ਇਹਨਾਂ ਪਦਵੀਆਂ ਦਾ ਕੋਈ ਵਿਧੀ ਵਿਧਾਨ ਬਣਾਇਆ ਜਾਵੇ। ਇਹ ਨਿਰਾਦਰ ਕਰਕੇ, ਬੇਇੱਜ਼ਤ ਕਰਕੇ, ਕਿਸੇ ਦੀ ਕਿਰਦਾਰ ਕੁਸ਼ੀ ਕਰਕੇ ਇਹਨਾਂ ਪਦਵੀਆਂ ਤੋਂ ਹਟਾਉਣਾ ਬਹੁਤ ਮੰਦਭਾਗੀ ਹੈ। ਤਖਤਾਂ ਦਾ ਵੀ ਨਿਰਾਦਰ ਹੈ ਤੇ ਜਿਹੜਾ ਲੱਗਾ ਹੋਇਆ ਕੌਮ ਦਾ ਜਥੇਦਾਰ ਹੁੰਦਾ ਹੈ, ਤੁਸੀਂ ਉਹਨੂੰ ਵੀ ਬੇਇੱਜ਼ਤ ਕਰਕੇ ਘਰ ਬਿਠਾਉਂਦੇ ਜੇ। ਇਹ ਫੈਸਲੇ ਬਹੁਤ ਮੰਦਭਾਗੇ ਨੇ, ਆਉਣ ਵਾਲੇ ਦਿਨਾਂ 'ਚ ਇਹ ਕੌਮ ਲਈ ਘਾਤਕ ਸਿੱਧ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।